ਸਰ, ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
20/9 ਤੱਕ। ਆ ਤੁਰੇ ਉਹਨਾਂ ਨਾਲ। 55/24 ਦੇ ਵਿੱਚ ਇਹਦੀ ਅਰੈਸਟ ਪਈ ਹੈ ਜੀ ਵਿਸ਼ਾਲ ਦੀ। ਵਿਸ਼ਾਲ ਦੀ ਦਿੱਲੀ ਤੋਂ ਫੜਿਆ ਗਿਆ, ਠੀਕ ਹੈ ਜੀ। ਇਹਦੇ ਵਿੱਚ ਪਿਸਟਲਾਂ ਦਾ ਸਾਡਾ ਮਸਲਾ ਸੀ, ਉਹਦੇ ਵਿੱਚ ਇਹਦੀ ਅਰੈਸਟ ਪਈ ਹੈ ਤੇ 20 ਤੱਕ ਰਿਮਾਂਡ ਮਿਲਿਆ, 20/9 ਤੱਕ।
ਸਰ, ਨਹੀਂ, ਇਹ ਜਿਹੜਾ ਚੰਡੀਗੜ੍ਹ ਦਾ ਮਾਮਲਾ ਸੀ ਜਿਹੜਾ,
ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਉਹ ਚੱਲ ਰਿਹਾ ਜੀ, ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਚੱਲ ਰਿਹਾ ਜੀ।
ਨਹੀਂ, ਉਹ ਵੀ ਵਿੱਚ ਹੀ ਇਨਵੋਲਵ ਹੈ?
ਨਹੀਂ, ਚੱਲ ਰਿਹਾ ਜੀ।
ਟੋਟਲ ਕਿੰਨੇ ਬੰਦੇ ਟੋਟਲ ਕਿੰਨੇ ਬੰਦੇ?
ਹੋ ਗਿਆ ਜੀ? ਚਾਰ ਬੰਦੇ ਫੜ ਲਏ ਇਸ ਮੁਕੱਦਮੇ ਦੇ ਵਿੱਚ।
ਅੱਛਾ, ਤੇ ਇਹਦੀ ਉਮਰ ਕਿੰਨੀ ਕੁ ਹੋਏਗੀ? ਇਹਦੀ ਉਮਰ ਕਿੰਨੀ ਕੁ ਹੋਏਗੀ?
ਇਹਦੀ 19-20 ਸਾਲ ਹੈ।
ਸਰ, ਪਹਿਲੇ ਪਰਚਾ ਹੈਗਾ ਤੇ ਕੋਈ? ਪਹਿਲੇ ਪਰਚਾ ਹੈਗਾ ਕੋਈ?
ਨਹੀਂ, ਇਹਦੇ ਚੱਲ ਰਿਹਾ, ਇਨਵੈਸਟੀਗੇਸ਼ਨ ਚੱਲ ਰਹੀ ਹੈ।
ਠੀਕ ਹੈ ਜੀ।
Okay, thank you.
Okay ਜੀ। ਬਾਹਰ ਕੱਢ, ਲੋਗੋ ਬਾਹਰ ਕੱਢ।
ਧੰਨਵਾਦ ਸਰ।